Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਿਆਸੀ ਬਿਗੁਲ ਵੱਜ ਚੁੱਕਿਆ ਹੈ ਤੇ ਸਿਆਸੀ ਬਿਗੁਲ ਵੱਜਦਿਆਂ ਹੀ ਸਿਆਸੀ ਪਾਰਟੀਆਂ ਵੀ ਹਲਚਲ ਦੇ ਵਿੱਚ ਆ ਚੁੱਕੀਆਂ ਨੇ। ਤਾਂ ਲਗਾਤਾਰ ਜਿੱਥੇ ਰੈਲੀਆਂ ਦਾ ਦੌਰ ਜਾਰੀ ਹੈ ਤੇ ਇਸੇ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਅਹਿਮ ਮੀਟਿੰਗ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਬਾਈ ਮਾਰਚ ਨੂੰ ਅਹਿਮ ਮੀਟਿੰਗ ਕੀਤੀ ਜਾਵੇਗੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਉਮੀਦਵਾਰਾਂ ਨੂੰ ਲੈ ਕੇ ਚਰਚਾ ਕੀਤੀ ਜਾ ਸਕਦੀ ਹੈ। ਕਿਹੜੇ ਹਲਕੇ 'ਚੋਂ ਕਿਹੜਾ ਉਮੀਦਵਾਰ, ਕਿਹੜਾ ਚਿਹਰਾ ਉਤਾਰਿਆ ਜਾਵੇਗਾ, ਇਸ ਤੇ ਚਰਚਾ ਹੋਵੇਗੀ। ਚੰਡੀਗੜ੍ਹ ਦੇ ਵਿੱਚ ਦੁਪਹਿਰ ਢਾਈ ਵਜੇ ਇਸ ਮੀਟਿੰਗ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ ਤੇ ਨਾਲ ਹੀ ਨਾਲ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਵੀ ਵੇਖਿਆ ਜਾ ਸਕਦਾ ਹੈ, ਮੰਥਨ ਹੋਵੇਗਾ। ਤਾਂ ਬਾਈ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਵੀ ਕੀਤਾ ਜਾ ਸਕਦਾ ਹੈ, ਉਹਨਾਂ ਤੇ ਚਰਚਾ ਤਾਂ ਹੋਵੇਗੀ ਹੀ ਹੋਵੇਗੀ। ਤਾਂ ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਹੈ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਡੇਟ ਅਨਾਉਂਸ ਹੋਣ ਤੋਂ ਬਾਅਦ, ਐਲਾਨ ਹੋਣ ਤੋਂ ਬਾਅਦ ਹਰਕਤ ਦੇ ਵਿੱਚ ਆ ਚੁੱਕੀ ਹੈ। ਤਾਂ ਹਰਕਤ ਦੇ ਵਿੱਚ ਆਈ ਹੈ ਤਾਂ ਇਸ ਦੇ ਵਿਚਾਲੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇੱਕ ਬਹੁਤ ਹੀ ਵੱਡਾ ਐਲਾਨ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਚਰਚਾ ਹੋਵੇਗੀ ਕਿਹੜੇ ਹਲਕੇ ਤੋਂ ਕਿਹੜਾ ਕੈਂਡੀਡੇਟ ਉਤਾਰਿਆ ਜਾਵੇ, ਕਿਉਂਕਿ ਲੋਕਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ ਵਿਗੁਲ ਤੋਂ ਬਾਅਦ ਲਗਾਤਾਰ ਸਰਗਰਮ ਦਿਖਾਈ ਦੇ ਰਹੀਆਂ ਨੇ ਪਾਰਟੀਆਂ ਤੇ ਇਸੇ ਦੇ ਵਿਚਾਲੇ ਲਗਾਤਾਰ ਕਈ ਚੀਜ਼ਾਂ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਤੇ ਇੰਨਾ ਹੀ ਨਹੀਂ, ਅੱਜ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਸੁਖਬੀਰ ਬਾਦਲ ਹੋਣਾ ਦੇ ਵੱਲੋਂ ਬਠਿੰਡਾ ਦੇ ਵਿੱਚ ਯਾਤਰਾ ਕੱਢੀ ਜਾਵੇਗੀ, ਪੰਜਾਬ ਬਚਾਓ ਯਾਤਰਾ ਕੱਢੀ ਜਾਵੇਗੀ ਤੇ ਇਸ ਦੇ ਵਿੱਚ ਹੀ ਹਰਸਿਮਰਤ ਕੌਰ ਬਾਦਲ ਹੁਣੀ ਵੀ ਸ਼ਾਮਿਲ ਰਹਿਣਗੇ। ਲਗਾਤਾਰ ਜਿੱਥੇ ਸਿਆਸਤ ਦਾ ਇਹ ਦੰਗਲ ਚੱਲਦਾ ਪਿਆ, ਸਿਆਸੀ ਦੰਗਲ ਦੋ ਹਜ਼ਾਰ ਚੌਵੀ ਲੋਕਸਭਾ ਚੋਣਾਂ ਦੇ ਤਰੀਖਾਂ ਦੇ ਐਲਾਨ ਤੋਂ ਬਾਅਦ ਸਿਆਸੀ ਦੰਗਲ ਚੱਲਦਾ ਪਿਆ। ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚਲਾਈ ਜਾ ਰਹੀ ਹੈ। ਤਾਂ ਇਸੇ ਦੇ ਵਿਚਾਲੇ ਉਹਨਾਂ ਨੇ ਜੋ ਇਹ ਬਾਈ ਮਾਰਚ ਦਾ ਐਲਾਨ ਕੀਤਾ ਹੈ, ਬਾਈ ਮਾਰਚ ਨੂੰ ਜੋ ਚੰਡੀਗੜ੍ਹ ਦੇ ਵਿੱਚ ਦੁਪਹਿਰ ਢਾਈ ਵਜੇ ਅਹਿਮ ਮੀਟਿੰਗ ਦਾ, ਅਹਿਮ ਬੈਠਕ ਦਾ ਐਲਾਨ ਕੀਤਾ ਹੈ, ਜਿਸ ਤੋਂ ਬਾਅਦ ਹਰ ਇੱਕ ਦੀ ਨਜ਼ਰ ਇਸ ਚੀਜ਼ ਤੇ ਹੈ ਕਿ ਹੁਣ ਅਕਾਲੀ ਦਲ ਕਿਸ ਨੂੰ ਕਿਹੜੇ ਹਲਕੇ ਚੋਂ ਉਤਾਰਨ ਵਾਲੀ ਹੈ, ਕਿਹੜਾ ਕੈਂਡੀਡੇਟ ਅਕਾਲੀ ਦਲ ਉਤਾਰੇਗੀ ਇਸ ਆਉਣ ਵਾਲੀਆਂ ਲੋਕਸਭਾ ਚੋਣਾਂ ਦੇ ਵਿੱਚ। ਜਦੋਂ ਦਾ ਤਰੀਖਾਂ ਦਾ ਐਲਾਨ ਹੋਇਆ ਤਾਂ ਸਾਰੀ ਪਾਰਟੀਆਂ ਹੀ ਅ, ਸਿਆਸੀ ਪਾਰਟੀਆਂ ਜਿਹੜੀਆਂ ਨੇ ਲਗਾਤਾਰ ਹਰਕਤ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਅ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਰੈਲੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਅ, ਸਭ ਤੋਂ ਪਹਿਲਾਂ ਵੇਖਿਆ ਗਿਆ ਆਮ ਆਦਮੀ ਪਾਰਟੀ ਹੀ ਹੈ ਜਦੋਂ ਇਹਨਾਂ ਦੇ ਵੱਲੋਂ ਤਰੀਕ ਐਲਾਨਣ ਤੋਂ ਬਾਅਦ ਰੈਲੀਆਂ ਕੀਤੀਆਂ ਗਈਆਂ ਤੇ ਹੁਣ ਅੱਜ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਹੈ, ਅੱਜ ਬਠਿੰਡਾ ਦੇ ਵਿੱਚ ਇਹਨਾਂ ਦੇ ਵੱਲੋਂ ਅ, ਅ, ਪੰਜਾਬ ਬਚਾਓ ਯਾਤਰਾ ਕੀਤੀ ਜਾਵੇਗੀ। ਤਾਂ ਇਸੇ ਦੇ ਵਿਚਾਲੇ ਦੇਖਿਆ ਜਾਵੇਗਾ, ਅ, ਹੁਣ ਕਈ ਚੀਜ਼ਾਂ ਨੂੰ ਲੈ ਕੇ ਗੱਲਬਾਤ ਤਾਂ ਬਾਈ ਮਾਰਚ ਨੂੰ ਹੋਵੇਗੀ ਤੇ ਅੱਜ ਪੰਜਾਬ ਬਚਾਓ ਯਾਤਰਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਵੀ ਸ਼ਾਮਲ ਰਹਿਣ ਵਾਲੇ ਨੇ।